ਅਮਰਿੰਦਰ ਸਿੰਘ ਰਾਜਾ ਵੜਿੰਗ, ਪੰਜਾਬ ਕਾਂਗਰਸ ਦੇ ਪ੍ਰਧਾਨ, ਕਹਿੰਦੇ ਵੀ ਅੱਜ ਲੋੜ ਹੈ ਅਫੀਮ ਦੀ ਖੇਤੀ ਸ਼ੁਰੂ ਹੋਣ ਦੀ। ਇਹ ਮੰਗ ਕਈ ਧਿਰਾਂ ਵੱਲੋਂ ਆਪਣੇ ਸੈਮੀਨਾਰਾਂ 'ਚ ਚੁੱਕੀ ਜਾਂਦੀ ਹੈ। ਇਸ ਮੰਗ ਨੂੰ ਕਈ ਰਾਜਨੀਤਿਕ ਲੀਡਰ ਛੂੰਹਦੇ ਨੇ। ਧਰਮਵੀਰ ਗਾਂਧੀ ਇਸ ਮਸਲੇ ਤੇ ਲੰਬੇ ਸਮੇਂ ਤੋਂ ਤੁਰੇ ਆ ਰਹੇ ਨੇ ਗੱਲ ਕਰਦੇ। ਹੋਰ ਕਈ ਪੜਾਅ ਨੇ ਇਸ ਪੱਖ ਦੇ। ਪਰ ਸਵਾਲ ਇਹ ਹੈ ਕਿ ਕਾਂਗਰਸ ਇਸ ਸਮੇਂ ਇਹ ਮੁੱਦੇ ਨੂੰ ਜੇ ਛੂਹ ਰਹੀ, ਉਹਨਾਂ ਦਾ ਪ੍ਰਧਾਨ ਜੇ ਇਸ ਸਮੇਂ ਛੂਹ ਰਿਹਾ, ਕੀ ਇਸ ਨੂੰ ਚੋਣ ਮੁੱਦੇ ਵਜੋਂ ਵੀ ਦੇਖਿਆ ਜਾ ਰਿਹਾ ਜਾਂ ਸੱਚਮੁੱਚ ਪੰਜਾਬ ਦੀ ਜਵਾਨੀ ਦਾ ਫਿਕਰ ਹੈ? ਇਹ ਗੱਲਾਂ, ਅਜਿਹੀਆਂ ਗੱਲਾਂ ਸੱਤਾਧਾਰੀ ਧਿਰ ਦੇ ਵਿੱਚ ਵੀ ਤੁਰੀਆਂ ਫਿਰਦੀਆਂ ਰਹੀਆਂ ਤੇ ਹੁਣ ਵਿਰੋਧੀ ਧਿਰ ਵੀ ਇਸ ਦੀ ਗੱਲ ਕਰਨ ਲੱਗੀ। ਫੀਮ ਕੀ ਚਿੱਟੇ ਦਾ ਬਦਲ ਹੈ? ਕੀ ਸਿੰਥੈਟਿਕ ਨਸ਼ਾ, ਡਰੱਗ ਦਾ ਇਹ ਬਦਲ ਬਣ ਸਕਦੇ ਨੇ? ਕੀ ਇਸ ਬਦਲ ਤੋਂ ਛੁਟਕਾਰੇ ਲਈ ਫਿਰ ਕੁਝ ਹੋਰ ਲੱਭਣਾ ਪੈਣਾ? ਕੀ ਫੀਮ ਖਾਣਾ ਚੰਗੀ ਗੱਲ ਹੈ? ਕੀ ਦਾਰੂ ਪੀਣਾ ਚੰਗੀ ਗੱਲ ਹੈ? ਕੀ ਕਿਸੇ ਤਰ੍ਹਾਂ ਦਾ ਨਸ਼ਾ ਕਰਨਾ ਕੋਈ ਚੰਗੀ ਗੱਲ ਹੈ? ਗੋਲੀਆਂ, ਕੈਪਸੂਲ ਜੇ ਮਾੜੇ ਨੇ, ਚਿੱਟਾ ਜੇ ਮਾੜਾ ਹੈ, ਤਾਂ ਕੀ ਇਹ ਜਿਹੜੇ ਰਵਾਇਤੀ ਨਸ਼ੇ ਤੁਰੇ ਆਉਂਦੇ ਨੇ ਉਹ ਚੰਗੇ ਨੇ? ਇਹਦੇ ਉੱਤੇ ਬਹਿਸ ਹੋਣੀ ਬਣਦੀ ਹੈ। ਨਾ ਮੈਂ ਐਕਸਪਰਟ ਹਾਂ, ਨਾ ਮੇਰੀ ਰਾਏ ਨਾਲ ਇਹ ਕੰਮ ਹੋਣਾ। ਸਵਾਲ ਇਹ ਹੈ ਕਿ ਜੇ ਪੰਜਾਬ ਦੀਆਂ ਸੁਹਿਰਦ ਧਿਰਾਂ, ਜਿਨ੍ਹਾਂ 'ਚ ਮੈਂਬਰ ਪਾਰਲੀਮੈਂਟ ਵੀ ਹੈ, ਧਰਮਵੀਰ ਗਾਂਧੀ ਵੀ ਹੈ ਤੇ ਰਾਜਾ ਵੜਿੰਗ ਐਮ ਐਲ ਏ ਵੀ ਰਿਹਾ, ਪੰਜਾਬ ਸਰਕਾਰ 'ਚ ਮੰਤਰੀ ਵੀ ਰਿਹਾ, ਹੁਣ ਫਿਰ ਮੈਂਬਰ ਪਾਰਲੀਮੈਂਟ ਹੈ, ਉਹ ਗੱਲਾਂ ਕਰਦੇ ਨੇ। ਪੰਜਾਬ ਦੇ ਕੁਝ ਸੂਝਵਾਨ ਲੋਕ, ਬੁੱਧੀਜੀਵੀ ਵਰਗ ਦੇ ਨੁਮਾਇੰਦੇ ਇਸ ਦੇ ਹੱਕ 'ਚ ਬੋਲਦੇ ਨੇ, ਕੁਝ ਧਿਰਾਂ ਵਿਰੋਧ ਕਰਦੀਆਂ ਨੇ ਕਿ ਨਹੀਂ, ਇਹ ਕੋਈ ਵਾਜਬ ਤਰੀਕਾ ਨਹੀਂਗਾ ਕਿ ਇੱਕ ਖੂਹ ਚੋਂ ਨਿਕਲ ਕੇ ਦੂਈ ਖਾਈ 'ਚ ਡਿੱਗ ਜਾਓ। ਇਹ ਜਿਹੜੇ ਮੰਥਨ ਦੇ ਵਿਸ਼ੇ ਨੇ, ਇਹਨਾਂ ਤੇ ਚਰਚਾ ਹੋਣੀ ਚਾਹੀਦੀ ਹੈ। ਕਰੇ ਚਰਚਾ ਕੇਂਦਰ ਸਰਕਾਰ ਕਰ ਲਵੇ। ਫੈਸਲਾ ਜੇ ਲੈਣਾ ਹੈ ਕਿ ਬਈ ਪੰਜਾਬ ਦੀ ਜੇ ਅਫੀਮ ਦੀ ਖੇਤੀ ਕਰਾਉਣੀ ਹੈ ਤਾਂ ਉਹਦਾ ਦਾਇਰਾ ਕੀ ਹੋਊਗਾ, ਕ੍ਰਾਈਟੇਰੀਆ ਕੋਈ ਸੂਬਿਆਂ 'ਚ ਹੁੰਦੀ ਹੈ ਔਰ ਦਵਾਈਆਂ ਲਈ ਵਰਤੀ ਜਾਂਦੀ ਹੈ ਚੀਜ਼। ਤੇ ਇਹ ਵੀ ਇੱਕ ਪਹਿਲੂ ਹੈਗਾ ਕਿ ਰਵਾਇਤੀ ਚੀਜ਼ਾਂ ਤੋਂ ਆਮ ਲੋਕਾਂ ਨੂੰ ਸਿੱਧਿਆਂ ਦੂਰ ਕਰਕੇ ਕਾਰਪੋਰੇਟ ਘਰਾਣਿਆਂ ਨੇ ਆਪਣੇ ਕੰਟਰੋਲ 'ਚ ਕਰਕੇ ਦਵਾਈਆਂ ਦੇ ਰੂਪ 'ਚ ਉਹਨੂੰ ਵੇਚ ਰਹੇ ਨੇ। ਇਹ ਵੀ ਇਸ ਸਿੱਕੇ ਦਾ ਇੱਕ ਪਹਿਲੂ ਹੈ। ਦੂਸਰਾ ਪਹਿਲੂ ਇਹ ਵੀ ਹੈ ਕਿ ਕੇਂਦਰ ਜਿਹੜਾ ਐਮਐਸਪੀ ਦੇ ਮਸਲੇ ਤੇ ਉਲਝਿਆ, ਪੰਜਾਬ ਸਰਕਾਰ ਜਿਹੜੀ ਐਮਐਸਪੀ ਦੇ ਮਸਲੇ ਤੇ ਉਲਝੀ ਹੈ, ਕੀ ਫੀਮ ਵਰਗੀ ਖੇਤੀ ਉਸ ਦਾ ਬਦਲ ਬਣ ਸਕਦੀ ਹੈ? ਤੇ ਉਹਦੇ ਉੱਤੇ ਨਜ਼ਰ ਕਿਵੇਂ ਰੱਖਣੀ ਹੈ, ਕੰਟਰੋਲ ਕਿਵੇਂ ਰੱਖਣਾ, ਉਹ ਕਿਵੇਂ ਡੀਲ ਹੁੰਦੀ ਹੈ, ਕਿਤੇ ਕੰਟਰੈਕਟ ਫਾਰਮਿੰਗ ਵਾਲਾ ਪਾਸੇ ਨੂੰ ਤਾਂ ਨਹੀਂ ਵਧ ਜਾਂਗੇ ਅਸੀਂ? ਇਹ ਵੀ ਇਹਦਾ ਵਿਸ਼ਾ।
ਇਸ ਵਿਸ਼ੇ ਦੇ ਉੱਤੇ ਮੰਥਨ ਦੇ ਲਈ ਭਾਰਤ ਸਰਕਾਰ ਕਰੇ ਪਹਿਲ ਕਦਮੀ, ਬੁਲਾਵੇ ਬੁੱਧੀਜੀਵੀ ਵਰਗ ਨੂੰ, ਬੁਲਾਵੇ ਖੇਤੀ ਮਾਹਿਰਾਂ ਨੂੰ, ਬੁਲਾਵੇ ਆਰਥਿਕ ਮਾਹਿਰਾਂ ਨੂੰ, ਬੁਲਾਵੇ ਨਸ਼ੇ ਵਾਲੇ ਪਹਿਲੂਆਂ ਦੇ ਉੱਤੇ ਮੈਡੀਕਲ ਟੀਮਾਂ ਨੂੰ, ਕਰੋ ਚਰਚਾ। ਪੰਜਾਬ ਸਰਕਾਰ ਬੁਲਾਵੇ ਸਰਬਦਲ ਦੀ ਬੈਠਕ, ਸਾਰੇ ਸਿਆਸੀ ਦਲਾਂ ਨੂੰ ਇਕੱਠਿਆਂ ਕਰੇ, ਪੰਜਾਬ ਦੇ ਬੁੱਧੀਜੀਵੀ ਵਰਗ ਨਾਲ ਬੈਠਕ ਕਰੇ, ਹਰ ਖੇਤਰ ਦਾ, ਸਿੱਖਿਆ ਦਾ ਮਾਹਰ, ਮੈਂ ਮੈਡੀਕਲ ਖੇਤਰ ਦਾ ਮਾਹਰ, ਕਿਸਾਨੀ ਦਾ ਮਾਹਰ, ਆਰਥਿਕ ਮਾਹਰ, ਪੰਜਾਬ ਦੇ ਸੱਭਿਆਚਾਰ ਦੇ ਹਵਾਲੇ ਨਾਲ, ਉਸ ਵਹਿਣ ਦੇ ਹਵਾਲੇ ਨਾਲ ਜਿਹੜੇ ਮਾਹਰ, ਉਹਨਾਂ ਮਾਹਰਤਾਂ ਨਾਲ ਸੱਦੇ, ਮੰਥਨ ਕਰੇ, ਫਿਰ ਫੈਸਲਾ ਕਰੋ। ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ। ਉਹ ਚਰਚਾ ਪੰਜਾਬ ਦੀ ਵਿਧਾਨ ਸਭਾ 'ਚ ਹੋਵੇ, ਉਹ ਪੰਜਾਬ ਭਵਨ 'ਚ ਹੋਵੇ, ਉਹ ਪੰਜਾਬ ਦੀਆਂ ਪਿੰਡਾਂ 'ਚ ਹੋਵੇ, ਸੱਥਾਂ 'ਚ ਹੋਵੇ। ਜਿਵੇਂ ਕਿਹਾ ਜਾਂਦਾ ਨਾ ਕਿ ਮਤਲਬ ਜਿਨ੍ਹਾਂ ਤੇ ਨਹਿਰੂ ਨੇ ਫੈਸਲਾ ਕਰ ਲਿਆ ਲੋਕਾਂ ਦੀ ਜ਼ਿੰਦਗੀਆਂ ਦਾ, ਪੁੱਛਿਆ ਹੀ ਨਹੀਂ ਪੰਜਾਬੀਆਂ ਨੂੰ ਤਾਂ ਜਿਹੜੇ ਵੰਡ ਦਿੱਤੇ ਸੀ। ਉਸੇ ਤਰ੍ਹਾਂ ਤਿੰਨ ਖੇਤੀ ਕਾਨੂੰਨ ਲਿਆਉਣ ਲੱਗੇ, ਕਿਸਾਨਾਂ ਨੂੰ ਪੁੱਛਿਆ ਹੀ ਨਹੀਂ, ਖੇਤੀ ਮਾਹਿਰਾਂ ਨਾਲ ਉਸ ਤਰ੍ਹਾਂ ਦੀ ਰਾਏ ਨਹੀਂ ਕੀਤੀ। ਜਿਹੜੇ ਮਾਹਰ ਤੁਸੀਂ ਲਈ ਫਿਰਦੇ ਸੀ ਉਹ ਤੁਹਾਡੇ ਸਰਕਾਰੀ ਸੀ। ਹੁਣ ਵੀ ਜੇ ਅਜਿਹੀ ਚਰਚਾ ਤੁਰਦੀ ਆ ਕਿ ਸ਼ਰਾਬ ਦੀ ਖੇਤੀ, ਆਪਣਾ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ, ਤਾਂ ਜੇ ਫੀਮ ਦੀ ਖੇਤੀ ਤੇ ਜਾਣਾ ਹੈ ਤਾਂ ਫਿਰ ਇਹਦੇ ਲਈ ਮਾਹਰਾਂ ਨਾਲ ਰਾਏ ਤਾਂ ਕਰਨੀ ਪਊਗੀ ਨਾ, ਉਹਦੇ ਲਈ ਮੰਥਨ ਤਾਂ ਕਰਨਾ ਪਊਗਾ ਨਾ, ਉਹਦੇ ਲਈ ਚਰਚਾ ਤਾਂ ਕਰਨੀ ਪਊਗੀ ਨਾ। ਕੌਣ ਕਰੂਗਾ? ਇਹ ਬਿਆਨਬਾਜ਼ੀ ਨਾਲ ਗੱਲਾਂ ਨਹੀਂ ਨਿਬੜਨੀਆਂ। ਇਹ ਮਸਲਾ ਗੰਭੀਰ ਹੈ ਔਰ ਇਹਦੇ ਨੈਗੇਟਿਵ ਔਰ ਪੋਜ਼ਿਟਿਵ ਸਾਰੇ ਪੱਖ ਵਾਚਣ ਦੀ ਲੋੜ ਹੈ। ਉਸ ਤੋਂ ਬਾਅਦ ਇਹਦੇ ਤੇ ਅਗਾਂਹ ਵਧਣ ਦੀ ਲੋੜ ਹੈ।